ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸਵੇਰੇ ਮਿੰਨੀ ਸਕੱਤਰੇਤ ਰੋਡ ਗਲੀ ਨੰਬਰ ਨੌਂ ਦੇ ਵਿੱਚ ਇੱਕ ਪਲਾਟ ਦੇ ਵਿੱਚ ਲੱਗ ਰਹੇ ਟਾਵਰ ਨੂੰ ਮੁਹੱਲੇ ਵਾਸੀਆਂ ਵੱਲੋਂ ਮਿਲ ਕੇ ਟਾਵਰ ਨੂੰ ਲੱਗਣ ਤੋਂ ਰੋਕਿਆ ਗਿਆ। ਲੋਕਾਂ ਦਾ ਦੱਸਣਾ ਹੈ ਕਿ ਇਸ ਟਾਵਰ ਦੇ ਲੱਗਣ ਨਾਲ ਆਸ-ਪਾਸ ਏਰੀਏ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਫੈਲਣ ਦਾ ਡਰ ਸੀ, ਜਿਸ ਦੇ ਕਰਕੇ ਉਹਨਾਂ ਨੇ ਪਲਾਟ ਦੇ ਮਾਲਕ ਨਾਲ ਮਿਲ ਕੇ ਬੇਨਤੀ ਕੀਤੀ ਤੇ ਉਸ ਨੂੰ ਪਲਾਟ ਦੇ ਵਿੱਚ ਟਾਵਰ ਲੱਗਣ ਤੋਂ ਰੋਕਿਆ ਗਿਆ। ਦੂਜੇ ਪਾਸੇ ਪਲਾਟ ਦੇ ਮਾਲਕ ਦਾ ਕਹਿਣਾ ਹੈ ਕਿ ਜਦੋਂ ਮੁਹੱਲੇ ਵਾਸੀਆਂ ਨੂੰ ਪ- ਟਾਵਰ ਲੱਗਣ ਤੋਂ ਇਤਰਾਜ਼ ਹੈ ਤਾਂ ਮੈਂ ਇਸ ਟਾਵਰ ਟਾਵਰ ਦੇ ਲਗਵਾਉਣ ਦੇ ਹੱਕ ਦੇ ਵਿੱਚ ਨਹੀਂ ਹਾਂ, ਮੈਂ ਮੁਹੱਲੇ ਵਾਸੀਆਂ ਦੇ ਨਾਲ ਹਾਂ। ਜੇ ਮੁਹੱਲਾ ਵਾਸੀ ਨਹੀਂ ਚਾਹੁੰਦੇ ਕਿ ਟਾਵਰ ਲੱਗੇ ਤਾਂ ਮੈਂ ਟਾਵਰ ਨਹੀਂ ਲਗਵਾਵਾਂਗਾ। ਆਪਾਂ ਟਾਵਰ ਦ- ਪਲਾਟ ਦੇ ਮਾਲਕ ਨਾਲ ਅਤੇ ਮੁਹੱਲੇ ਵਾਸੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ।
ਆਫਰਾਂ ਕਾਫੀ ਨੇ, ਲੱਗਣ ਆਪਾਂ ਕਿਸੇ ਦੇ ਨਹੀਂ ਦਿੰਦੇ। ਇਹ ਨਹੀਂ ਆਪਾਂ ਤੁਹਾਡਾ ਰੋਕ ਕੇ ਆਪ ਦੇ ਲਵਾ ਲਾਂਗੇ, ਲੱਗਣ ਕਿਸੇ ਦੇ ਵੀ ਨਹੀਂ ਦਿੰਦੇ ਆਪਾਂ। ਮਹੱਲੇ ਦਾ ਨੁਕਸਾਨ ਵਾਲੀ ਗੱਲ ਹੈ, ਆਪਾਂ ਲੱਗਣ ਨਹੀਂ ਦੇਣਾ।
ਲੱਗਣ ਥਾਂ ਹੀ ਹੈ ਨਹੀਂ ਪਹਿਲੀ ਗੱਲ ਤਾਂ
ਉੱਪਰ ਦਾ ਲੋਕਾਂ ਨੇ ਨਾਲਾ ਨਹੀਂ
ਉੱਪਰ ਜਮਾਂ ਨਹੀਂ ਲੱਗਦਾ। ਮੈਂ ਮੇਰੇ ਮੇਰੇ ਮੈਂ ਕਹੇ ਲੱਗਦਾ ਉੱਪਰ ਲੱਗਦਾ ਜਿਹਦੇ।
ਨਹੀਂ ਨਹੀਂ ਆਫਰਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇੱਥੇ ਇਕੱਠੇ ਹੋਏ ਮਹੱਲੇ ਵਾਲੇ?
ਇਹ ਜਿਹੜੇ ਬਲਵੀਰ ਸਿੰਘ ਵੀਰਾ ਸੀ, ਆਪਣੇ ਘਰੇ ਟਾਵਰ ਦਾ ਪ੍ਰੋਗ ਕਰੀ ਜਾਂਦੇ ਸੀ, ਆਪਣਾ ਟਾਵਰ ਲੱਗਣ ਦੇ ਥਾਂ ਬਣਾਈ ਜਾਂਦੇ ਸੀਗੇ, ਕਰੀ ਬਣੀ ਜਾਂਦਾ ਸੀਗਾ। ਤੇ ਆਪਣੇ ਪੰਜ ਮੈਂਬਰ ਸਾਰੇ ਗਲੀ ਨੰਬਰ ਨੌਂ ਸੀ ਦੇ ਸਾਰੇ ਵਧੀਆ ਵਧੀਆ ਆਪਣੇ ਜਿਹੜੇ ਮੈਂਬਰ ਇਕੱਠੇ ਹੋਏ ਆ ਤੇ ਇਹਨਾਂ ਦਾ ਟਾਵਰ ਇੱਕ ਵਾਰੀ ਲਗਵਾਉਣ ਦਾ ਕੰਮ ਕੀਤਾ ਸੀ ਆਪਾਂ ਨੇ। ਤੇ ਆਪਾਂ ਇੱਕ ਵਾਰੀ ਆ ਕੇ ਸਾਰੇ ਨੇ ਮਿਲ ਕੇ ਰਿਕੁਐਸਟ ਕੀਤੀ ਇਹਨਾਂ ਨੂੰ, ਇਹ ਪਹਿਲੀ ਰਿਕੁਐਸਟ ਹੀ ਮੰਨ ਗਏ ਆ ਵੀ ਇਹ ਟਾਵਰ ਦਾ ਕੰਮ ਅਸੀਂ ਇੱਥੇ ਹੀ ਬੰਦ ਕਰਾਤਾ, ਜੇ ਕੋਈ ਨੁਕਸਾਨ ਹੋਇਆ ਚਲੋ ਕੋਈ ਗੱਲ ਨਹੀਂ। ਬਲਵੀਰ ਸਿੰਘ।
ਲੱਗਦਾ ਸੀ ਟਾਵਰ ਹਾਨੀਕਾਰਕ ਹੋ ਸਕਦਾ ਮਹੱਲੇ ਵਾਸਤੇ?
ਹਾਨੀਕਾਰਕ ਹੈ ਹੀ ਆ, ਆਫਰਾਂ ਤਕਰੀਬਨ ਜਿਨ੍ਹਾਂ ਨੂੰ ਪਲਾਟ ਹੈਗੇ ਸਾਰਿਆਂ ਨੂੰ ਆਫਰਾਂ ਆਈਆਂ ਹੈਗੀਆਂ, ਲਵਾ ਤਾਂ ਹਰ ਕੋਈ ਸਕਦਾ ਸੀ, ਪਰ ਆਲਾ ਹਰ ਕੋਈ ਆਦੇ ਮਹੱਲੇ ਬਾਰੇ ਸੋਚ ਕੇ ਵੀ ਇਹ ਬੱਚਿਆਂ ਨੂੰ ਨੁਕਸਾਨ ਹੈ, ਟਾਵਰਾਂ ਦਾ ਨੁਕਸਾਨ, ਆਪਾਂ ਨੂੰ ਪਤਾ ਹੀ ਆ ਜਾਨਵਰ ਵਗੈਰਾ ਵੈਸੇ ਹੀ ਖਤਮ ਹੋ ਗਏ ਆ ਤੇ ਇਹਦਾ ਨੁਕਸਾਨ ਹੀ ਆ ਕੁੱਲ ਮਿਲਾ ਕੇ। ਤੇ ਵੈਸੇ ਉਹ ਪਹਿਲੀ ਰਿਕੁਐਸਟ ਹੀ ਮੰਨ ਗਏ, ਆਪਾਂ ਨੂੰ ਲੋੜ ਹੀ ਨਹੀਂ ਫਿਰ, ਠੀਕ ਹੈ। ਵੈਸੇ ਅਸੀਂ ਡੀਸੀ ਸਾਹਿਬ ਕੋਲ ਜਾਣਾ ਸੀਗਾ ਤੇ ਹੁਣ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਠੀਕ ਹੈ। ਇਹਨਾਂ ਕੰਮ ਜਿਹੜਾ ਹੈਗਾ ਇਹਨਾਂ ਨੇ ਰੁਕਵਾਤਾ ਉਹ
ਸਾਰਿਆਂ ਦੀ ਸਹਿਮਤੀ ਨਾਲ?
ਸਾਰਿਆਂ ਦੀ ਸਹਿਮਤੀ ਨਾਲ, ਹਾਂਜੀ, ਸਾਰਿਆਂ ਦੀ ਸਹਿਮਤੀ ਨਾਲ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਅ, ਵਾਰਡ ਨੰਬਰ ਛੱਬੀ ਤੋਂ ਆ।
ਹਾਂਜੀ ਸੰਦੀਪ ਜੀ।
ਸਾਰੇ ਮੋਤਬਰ ਮੇਰੇ ਭਰਾ ਖੜੇ ਨੇ। ਇਹਨਾਂ ਨੇ ਮੈਨੂੰ ਕਿਹਾ ਵੀ ਅ, ਸਾਡੇ ਬਲਬੀਰ ਵੀਰਾ ਜੀ ਘਰੇ ਯਾਰ ਆਪਦੇ ਟਾਵਰ ਲਾ ਰਹੇ ਆ, ਵੀ ਆਪਾਂ ਇਕੱਠੇ ਹੋ ਕੇ ਯਾਰ ਸਾਰੇ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਰਿਕੁਐਸਟ ਕਰਨ ਚੱਲੀਏ। ਇਹ ਮੈਨੂੰ ਘਰੋਂ ਲੈ ਕੇ ਆਏ ਆ। ਜਦੋਂ ਅਸੀਂ ਬਲਬੀਰ ਵੀਰਾ ਜੀ ਕੋਲੇ ਆਏ, ਇਹ ਕਹਿੰਦੇ ਯਾਰ ਵੀ ਤੁਸੀਂ ਪੰਚਾਇਤ ਆ ਗਈ, ਲੱਕੀ ਹੈਗਾ ਬਹੁ ਵੀ ਤੂੰ ਆ ਜਾਂਦਾ, ਲੋੜ ਹੀ ਨਹੀਂ ਸੀ ਵੀ ਇੰਨੀ ਪੰਚਾਇਤ ਨੂੰ ਲੋੜ ਨਹੀਂ ਸੀ, ਮੈਂ ਵੈਸੇ ਹੀ ਬੰਦ ਕਰ ਦੇਣਾ ਕੰਮ, ਪੰਚਾਇਤ ਨੂੰ ਮੈਂ ਜਵਾਬ ਨਹੀਂ ਦੇ ਸਕਦਾ। ਇਹਨਾਂ ਦਾ ਅਸੀਂ ਧੰਨਵਾਦ ਕਰਨੀ, ਸਮਝ ਲਓ ਧੰਨਵਾਦ ਹੀ ਹੈ ਸਾਡਾ ਵੀ ਜਦੋਂ ਉਹਨਾਂ ਨੇ ਪਹਿਲੀ ਪਹਿਲੀ ਵਾਰ 'ਚ ਸਾਡੀ ਗੱਲ ਮੰਨ ਲਈ ਵੀ ਯਾਰ ਮੈਂ ਯਾਰ ਇੱਥੇ ਟਾਵਰ ਨਹੀਂ ਲਾਉਂਦਾ ਕਹਿੰਦਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਵੀਰੇ ਜੀ ਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਵੀਰਾ ਜੀ।
ਹਾਂਜੀ ਵੀਰਾ ਜੀ, ਜਿਹੜਾ ਤੁਹਾਡੇ ਅੰਦਰ ਟਾਵਰ ਲੱਗ ਰਿਹਾ ਸੀ ਇੱਥੇ ਨੋਰੇ 'ਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੰਪਨੀ ਨਾਲ ਸਾਡੀ ਡੀਲਿੰਗ ਹੋਈ ਸੀਗੀ ਤੇ ਟਾਵਰ ਲੱਗ ਰਿਹਾ ਸੀ, ਖੱਡਾ ਇਹਨਾਂ ਨੇ ਪੱਟ ਲਿਆ ਸੀ।
ਜੀ।
ਮਹੱਲੇ ਵਾਲੇ ਇਤਰਾਜ਼ ਕਰਦੇ ਨੇ, ਮਹੱਲੇ ਵਾਲੇ ਅਗਰ ਇਤਰਾਜ਼ ਕਰਦੇ ਆ ਤੇ ਫਿਰ ਮੈਨੂੰ ਤਾਂ ਚੁੱਪ ਹੀ ਹੋਣਾ ਪੈਣਾ।
ਕੀ ਤੁਸੀਂ ਇਹ ਹੁਣ ਦੁਬਾਰਾ ਟਾਵਰ ਲੱਗੇਗਾ ਜਾਂ ਨਹੀਂ?
ਮਹੱਲੇ ਵਾਲੇ ਰੋਕਣਗੇ ਤਾਂ ਨਹੀਂ ਲੱਗੂਗਾ।
ਜੀ, ਤੇ ਜਿਹੜਾ ਕੰਪਨੀ ਨੂੰ ਨੁਕਸਾਨ ਹੈ?
ਉਹ ਹੁਣ ਕੰਪਨੀ ਵੇਖੇ, ਠੀਕ ਹੈ ਨਾ? ਹੁਣ ਜੇ ਕੋਈ ਪਬਲਿਕ ਇਸ਼ੂ ਬਣ ਗਿਆ ਤਾਂ ਫਿਰ ਮੈਂ ਥੋੜ੍ਹਾ ਲੜ ਸਕਦਾ ਕਿਸੇ ਨਾਲ।